ਲੈ ਵੀ ਮਿੱਤਰੋ, ਅੱਜ ਤੁਹਾਨੂੰ ਬਾਈ ਦਿਖਾਉਣੇ ਆ ਨਾ ਚੌਰਸ ਗੱਠਾ ਬਣਾਉਣ ਵਾਲਾ ਬੇਲਰ, ਜਿਹੜਾ ਬਾਈ ਜੌਨ ਡੀਅਰ 4x4 ਤੇ ਲੱਗਿਆ ਹੋਇਆ। ਤੇ ਜੌਨ ਡੀਅਰ ਆ ਬਾਈ 5130, 5130M। ਵੀਡੀਓ ਨਾਲ ਬਣੇ ਰਹੋ ਬਾਈ, ਕਿਵੇਂ ਪਰਾਲੀ ਬਣਾਊਗਾ, ਠੀਕ ਹੈ। ਅਰਦਾਸ ਬੇਨਤੀ ਕਰਾਤੀ। ਆਇਓ ਤੁਹਾਨੂੰ ਦਿਖਾਉਣੇ ਆ ਬਾਈ, ਫੋਰਨ ਕੰਟਰੀ ਵਾਲਾ ਮਾਹੌਲ ਹੀ ਬਣਿਆ ਪਿਆ। ਕਰੋ ਬਾਈ ਚੈੱਕ, ਠੀਕ ਆ। ਆ ਬਾਈ ਤਕਨੀਕ ਸਾਰੀ ਫੋਰਨ ਦੀ ਆ, ਪਰ ਤੁਹਾਨੂੰ ਸਾਰਾ ਦਿਖਾਵਾਂਗੇ। ਚੌਰਸ ਗੱਠਾ ਬਣਾਉਂਦਾ ਬਾਈ ਇਹ, ਠੀਕ ਆ। ਸਾਰਾ ਪਿੱਛੋਂ ਨਾ ਮਤਲਬ ਕਿ ਚੱਲੀ ਜਾਂਦੀ ਹੈ। ਪਹਿਲੀ ਵਾਰੀ ਓਪਨਿੰਗ ਹੀ ਕਰੀ ਹੈ ਇਹ ਚੀਜ਼ ਦੀ। ਬਾਬਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਇੱਥੋਂ ਬਾਈ ਗੱਠਾਂ ਇਹਦੀਆਂ ਮਤਲਬ ਕਿ ਬਾਹਰ ਆਇਆ ਕਰਨਗੀਆਂ, ਠੀਕ ਆ। ਕਰੋ ਚੈੱਕ ਬਾਈ, ਸਵਾਤ ਹੀ ਆ ਜਮਾਂ ਅੰਦਰ, ਠੀਕ ਆ। ਇੱਥੋਂ ਪਿੱਛੇ ਆਇਆ ਕਰਨਗੀਆਂ, ਬਾਕੀ ਸਾਰਾ ਪ੍ਰੈਸ਼ਰ ਆ ਇਹ, ਠੀਕ ਹੈ। ਬਾਕੀ ਆ ਬਾਈ ਫੋਰਨ ਤੋਂ ਆਏ ਹੋਏ ਨੇ, ਸਾਰਾ ਕੁਝ ਬਣਾਈ ਜਾਂਦੇ ਨੇ, ਸੈੱਟ ਕਰੀ ਜਾਂਦੇ ਨੇ, ਠੀਕ ਹੈ। ਕਰੋ ਚੈੱਕ, ਠੀਕ ਆ। ਬਾਕੀ ਤੁਹਾਨੂੰ ਚੱਲਦਾ ਦਿਖਾਵਾਂਗੇ ਬਾਈ, ਦੇਖੀ ਚੱਲਿਓ ਐਂਡ ਤੱਕ ਜਿਵੇਂ ਗੱਠ ਬਣਾਊ। ਬਾਕੀ ਆ ਪ੍ਰੈਸ਼ਰ ਲੱਗਿਆ ਹੋਇਆ ਬਾਈ ਸਾਰਾ ਇਹ ਤੇ, ਜਿਹੜੀ ਆ ਲਿਫਟ ਲੱਗੀ ਹੋਈ ਹੈ, ਪ੍ਰੈਸ਼ਰ ਲੱਗਿਆ ਹੋਇਆ, ਠੀਕ ਆ। ਆਹ ਚੀਜ਼ ਇਹ ਮਤਲਬ ਕਿ ਜਦੋਂ ਪਿੱਛੋਂ ਚੱਕਣਾ ਨਾ, ਇਹ ਚੱਕਿਆ ਜਾਂਦਾ ਜੇ ਅੱਡ ਲੀਵਰ ਲੱਗੇ ਹੋਏ ਨੇ, ਠੀਕ ਆ। ਸੈਟਿੰਗ ਹੋਈ ਜਾਂਦੀ ਆ ਘੈਂਟ। ਬਸ ਐਂਡ ਤੱਕ ਦੇਖਿਓ ਵੀ ਕਿਵੇਂ ਗੱਠ ਬਣਾਉਂਦਾ, ਕਿਵੇਂ ਪਿੱਛੇ ਸਿੱਟਦਾ, ਠੀਕ ਆ। ਪਹਿਲੀ ਵਾਰੀ ਚਲਾ ਲਿਆ ਅੱਜ ਇਹ।
Tell him that.
ਉਹਨੂੰ ਕਹੀਂ ਮਾੜਾ ਕਹਿ ਲਾ ਉਹਨੂੰ।
ਪੂਰਾ ਨਾ ਕਰੀਂ ਉਹਨੂੰ ਕਿ ਪ੍ਰੈਸ਼ਰ ਤੇ ਲਾ ਕੇ ਫਲੋਟ ਤੇ ਕਰ ਦਿੰਦਾ ਉਹ।
ਖੁੱਲੇ ਨਹੀਂ ਲੌਕ ਅਜੇ।
Other side.
The other side is locked.
Now they are unlocked.
Now it's unlocked.
Yeah, now the wheel can move. And now the other side.
ਦੂਜੇ ਪਾਸੇ ਨੂੰ।
Other one.
ਦੂਜੇ ਪਾਸੇ।
Now it's outside and it turns again in. And now
We need it while reversing it. We need it while reversing it to lock the wheel.
Just one way.
Yeah. While reversing, we need to lock the wheel. While reversing this, we need to lock the wheels or not?
Just when you move backwards, then you have to lock.
yeah, While reversing.
Yeah, Yeah, right.
when we move backward.
If you go forward, unlock.
Then we need to unlock.
Yeah. Or when you drive very fast, then you have to lock it.
That was on the road.
Yeah, then you have to lock it.
While transporting.
Yeah.
ਲੈ ਬਾਈ, ਕੀ ਬੋਲੇ ਤਾਂ ਪਤਾ ਨਹੀਂ ਲੱਗਿਆ, ਇੰਗਲਿਸ਼ ਚ ਬੋਲਦਾ ਬਾਈ। ਤਕਨੀਕ ਬਾਹਰਲੀ ਆ ਇਹ, ਠੀਕ ਹੈ। ਬਾਕੀ ਦੇਖੀ ਚੱਲਿਓ।
ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਇ ਅਰਜਨ ਹਰਗੋਬਿੰਦ ਨੋ। ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ। ਦਸਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਾ ਧਿਆਨ ਧਰ ਕੇ ਬੋਲਣਾ ਜੀ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਰ ਜਿਨ੍ਹਾਂ ਜਪ ਸੰਗਤ ਗੁਰੂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਹੀ, ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲਣਾ ਜੀ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਨਾਮ ਚਿਤ ਆਵੈ, ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਬੋਲਣਾ ਜੀ। ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟੱਲ ਧਰਮ ਕਾ ਜੈਕਾਰ। ਬੋਲਣਾ ਜੀ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ। ਜਾਗਦੀ ਜੋਤ ਪ੍ਰਗਟ ਗੁਰੂ ਹਾਜ਼ਰ ਨਾਜ਼ਰ ਚਵਰਾਂ ਛਤਰਾਂ ਤਖਤਾਂ ਦੇ ਮਾਲਕ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਓ, ਆਪ ਜੀ ਦੇ ਹਜ਼ੂਰ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀਓ। ਆਪ ਹੀ ਦਰ ਘਰ ਦੇ ਸੇਵਕ ਪਰਿਵਾਰ ਭਾਈ ਸਾਹਿਬ ਭਾਈ ਦਾਤ ਪ੍ਰਾਪਤ ਹੋਈ ਹੈ ਪਾਤਸ਼ਾਹ ਜੀ, ਕਿਰਪਾ ਮਿਹਰ ਕਰਨੀ। ਸੇਵਕ ਪਰਿਵਾਰ ਨੇ ਆਪ ਜੀ ਦੀ ਕਿਰਪਾ ਮਿਹਰ ਸਦਕਾ ਇਸ ਸਮੇਂ ਨਵਾਂ ਬੇਲਰ ਗੱਠਾਂ ਬਣਾਉਣ ਦੇ ਵਾਸਤੇ ਚਾਲੂ ਕਰਨਾ ਹੈ। ਪਾਤਸ਼ਾਹ ਜੀਓ, ਆਪ ਜੀ ਸੇਵਕ ਪਰਿਵਾਰ ਨੂੰ ਬੇਲਰ ਚਲਾਉਣ ਦੀ ਆਗਿਆ ਬਖਸ਼ੋ, ਕਿਰਪਾ ਮਿਹਰ ਕਰਨੀ ਪਾਤਸ਼ਾਹ ਜੀਓ। ਸੇਵਕ ਪਰਿਵਾਰ ਦੇ ਮਸ਼ੀਨਰੀ ਦੇ ਵਿੱਚ ਨਿਰਵਿਘਨਤਾ ਸਹਿਤ ਸਫਲਤਾ ਬਖਸ਼ਣੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਹੋ ਕੇ ਰੱਖਿਆ ਕਰਨੀ ਪਾਤਸ਼ਾਹ ਜੀ। ਸਮੂਹ ਸੇਵਕ ਪਰਿਵਾਰ ਦਾ ਮੇਲ ਛਪਾਕ ਬਣਾ ਕੇ ਰੱਖਣਾ, ਕਾਰੋਬਾਰ ਦੇ ਵਿੱਚ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ਣੀਆਂ, ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਪਾਤਸ਼ਾਹ ਜੀਓ। ਇਸ ਸਮੇਂ ਸੇਵਕ ਪਰਿਵਾਰ ਵੱਲੋਂ ਇਸੇ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਮਿੱਠਾ ਪ੍ਰਸ਼ਾਦ ਹਾਜ਼ਰ ਹੈ। ਆਪ ਜੀ ਦਰ ਪ੍ਰਵਾਨ ਕਰੋ, ਭੋਗ ਲਾਓ, ਭੋਗ ਲੱਗਿਆ ਪ੍ਰਸ਼ਾਦ ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਕਰੋ ਕਿਰਪਾ, ਧਰ ਜੀਅੜੇ ਟੇਕ ਤੂੰ ਲਾਹੇ ਵਿਡਾਣੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ ਦੇ ਮਹਾਂਵਾਕਾਂ ਅਨੁਸਾਰ ਸੇਵਕ ਪਰਿਵਾਰ ਨੂੰ ਆਗਿਆ ਬਖਸ਼ੋ ਬੇਲਰ ਸ਼ੁਰੂ ਕਰਨ ਦੀ। ਹੇ ਪਿਆਰੇ ਮੇਲੋ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਪੂਰਾ ਬਲੌਗ ਦੇਖ ਕੇ ਕਿੰਨਾ
ਕੋਈ ਗੱਲ ਨਹੀਂ, ਕੋਈ। ਲੈ ਵੀ ਮਿੱਤਰੋ, ਬਾਈ ਆਪਾਂ ਅਰਦਾਸ ਕਰਾਤੀ, ਠੀਕ ਹੈ, ਪ੍ਰਸ਼ਾਦ ਵੰਡਤਾ, ਇਹਨੂੰ ਹੁਣ ਚਲਾ ਕੇ ਦਿਖਾਵਾਂਗੇ, ਠੀਕ ਹੈ। ਐਡਾ ਤਾਮਾ ਜਾਮਾ ਬਾਈ ਇਹ, ਠੀਕ ਹੈ। ਬਾਕੀ ਬਾਬਾ ਦਿਨ ਦੁੱਗਣੀ ਰਾਤ ਚੌਗਣੀ ਬਾਈ ਤਰੱਕੀ ਬਖਸ਼ੇ ਬਾਈਆਂ ਨੂੰ, ਠੀਕ ਹੈ। ਇਹਦੀ ਕਰਤੀ ਓਪਨਿੰਗ ਅੱਜ। ਜੌਨ ਡੀਅਰ ਆ ਬਾਈ 5130M, ਠੀਕ ਹੈ। ਬਾਕੀ ਪ੍ਰਸ਼ਾਦ ਵੰਡਤਾ ਇੱਧਰ ਸਭ ਨੂੰ, ਠੀਕ ਹੈ। ਹੁਣ ਤਿਆਰੀ ਹੈ। ਲੈ ਬਾਬਾ ਜੀ, ਆਪਾਂ ਨੂੰ ਵੀ ਦੇ ਦਿਓ। ਵਾਹਿਗੁਰੂ, ਵਾਹਿਗੁਰੂ। ਕਹਿੰਦੇ ਮਿੱਤਰੋ, ਐਤਕੀ ਸਖਤਾਈ ਪੂਰੀ ਹੋ ਗਈ ਬਾਈ, ਸਿੱਧੀਆਂ ਕਿਡਨੈਪ ਹੋਇਆ ਕਰਨਗੇ ਜ਼ਿਮੀਂਦਾਰ। ਆਹਾ ਚੀਜ਼ਾਂ ਲਿਆਉਣੀਆਂ ਪੈਣਗੀਆਂ ਐਡੇ ਐਡੇ ਗੱਠਾਂ ਵਾਲੇ, ਠੀਕ ਆ। ਆਹਾ ਜੌਨ ਡੀਅਰ ਆ ਬਾਈ ਐਡਾ, ਦੇਖੋ, ਠੀਕ ਹੈ। ਇਹ ਬਾਈ ਹੁਣ ਗੱਠ ਬਣਾਊਗਾ, ਦੇਖੀ ਚੱਲਿਓ ਬਾਈ, ਸੈਟਿੰਗ ਜੀ ਕਰਕੇ ਲਾਉਣਗੇ, ਠੀਕ ਹੈ। ਟਾਇਰ ਦੇਖੋ ਬਾਈ ਕਿੱਡੇ ਕਿੱਡੇ, ਠੀਕ ਆ। ਐਡਾ ਤਾਮਾ ਜਾਮਾ ਮਿੱਤਰੋ, ਇਹ ਮਾੜਾ ਧੂੜਾ ਤਾਂ ਬਾਈ ਇਹਨੂੰ ਖਿੱਚ ਵੀ ਨਹੀਂ ਸਕਦਾ, ਠੀਕ ਆ। ਜ਼ਿਮੀਂਦਾਰ ਤਕੜਾ ਚੱਲ ਜਾਊਗਾ। ਦੇਖੋ, ਆ ਜਿਹੜਾ ਲੋਹਾ ਲੱਗਾ ਹੋਇਆ ਵਿੱਚ, ਮਸ਼ੀਨ ਲੱਗੀ ਹੋਈ ਆ ਨਾ ਬਾਈ। ਤੇ ਜੌਨ ਡੀਅਰ ਆ ਬਾਈ 5130M full power, ਠੀਕ ਆ। ਦੇਖੋ ਬਾਈ ਕਿੱਡਾ ਜੁਗਾੜ ਆ, ਠੀਕ ਹੈ। ਦੇਖੋ ਬਾਈ ਕਿਵੇਂ ਹਨਾ ਵੀ ਕਿਵੇਂ ਕਿਹੜੇ ਲੋਟ ਗੱਠ ਬਣਾਊਗਾ ਬਾਈ। ਸੈਟਿੰਗ ਜੀ ਕਰੀ ਜਾਂਦੇ ਆ, ਪਾਲਾਂ ਜੀਆਂ ਬਣਾਈਆਂ ਪਈਆਂ ਨੇ, ਸੈਟਿੰਗ ਜੀ ਕਰੀ ਜਾਂਦੇ ਆ। ਪਰ ਚੱਲੂ ਪਤਾ ਕਿਵੇਂ ਇਹ ਬਾਈ, ਚੱਲੇ ਤੋਂ ਪਤਾ ਲੱਗੂ ਵੀ ਗੱਠ ਕਿਵੇਂ ਬਣਾਊ ਹਨਾ ਬਾਈ। ਸੈਟਿੰਗ ਜੀ ਕਰਕੇ ਲਾਉਣਗੇ, ਪਰ ਜੌਨ ਡੀਅਰ ਫੁੱਲ ਵੱਡਾ, ਇਹੋ ਜੀ ਗੱਲ ਨਹੀਂ ਹੈਗੀ, ਪਤੰਦਰ ਝੋਟਾ ਹੀ ਆ ਜਮਾ। ਦੇਖੋ, ਕਰੋ ਚੈੱਕ। ਇਹੋ ਜਿਹਾ ਮਾਹੌਲ ਤਾਂ ਬਾਈ ਕਦੇ ਦੇਖਿਆ ਨਹੀਂ ਹੋਣਾ, ਵੀਡੀਓ ਨਾਲ ਐਂਡ ਤੱਕ ਦੇਖਿਓ। ਸੈੱਟ ਜੀ ਕਰਕੇ ਲਾਈ ਜਾਂਦੇ ਨੇ ਬਾਈ, ਠੀਕ ਹੈ, ਕਰੋ ਚੈੱਕ। ਆ ਤਾਂ ਬਾਈ ਤਾਮਾ ਜਾਮਾ ਬਾਹਲਾ ਵੱਡਾ, ਕਿੱਥੇ ਖਿੱਚ ਲੈਣਗੇ ਬਾਈ ਆਹ ਸਵਰਾਜ 855 ਇਹਨਾਂ ਨੂੰ, ਠੀਕ ਹੈ। ਜਿਹੜੇ ਪੰਪ ਲੱਗੇ ਹੋਏ ਆ, ਤੁਹਾਨੂੰ ਦਿਖਾਈਏ ਵੀ ਕਿੱਡੇ ਕਿੱਡੇ ਪੰਪ ਲੱਗੇ ਹੋਏ ਨੇ। ਦੇਖੋ, ਆ ਜਿਹੜੇ ਪੰਪ ਲੱਗੇ ਹੋਏ ਆ ਬਾਈ, ਲਿਫਟ ਫੇਰ ਚੱਕਦੇ ਆ ਇਹ, ਠੀਕ ਆ। ਸਿੱਧੀ ਹੁੱਕ, ਹੁੱਕ ਵੀ ਇਹਦੀ ਤਾਂ ਅਲੱਗ ਆ। ਕਰੋ ਚੈੱਕ ਬਾਈ, ਗੇਅਰ ਗੂਰ ਅਲੱਗ ਲੱਗਦਾ ਬਾਈ ਇਹਦਾ, ਹੈ? ਹਾਂ, ਅੱਡ ਅੱਡ।
ਸਾਰੇ ਅੱਡ ਅੱਡ।
ਹੁਣ ਚਲਾਊਗਾ ਇਹ?
ਹਾਂਜੀ, ਚਲਾਉਣਾ।
ਗੋਲ ਬਣਾਊਗਾ, ਗੋਲ ਗੱਠਾਂ ਬਣਾਉਂਦਾ?
ਨਾ, ਚੌਰਸ।
ਚੌਰਸ, ਚੌਰਸ ਬਣਾਊਗਾ। ਕਰੋ ਬਾਈ ਚੈੱਕ, ਤਕੜਾ ਹੀ ਆ ਬਾਈ, ਕੀ ਪਤਾ ਕਿੰਨੇ ਕੁ ਚੱਕਰਾਂ ਤੇ ਚੱਲੂ ਹਨਾ। ਕਹਿੰਦੇ ਖਤਮ ਹੀ ਆ ਗੱਲ ਜਮਾ। ਆ ਬਾਈ ਲਿਖਿਆ ਪਿਆ 5130M, ਕਰੋ ਚੈੱਕ, ਠੀਕ ਆ। ਤੇ ਕਰੋਨ ਮਸ਼ੀਨ ਆ ਬਾਈ ਕਰੋਨ ਦੀ, ਉਹ ਲਿਖਿਆ ਪਿਆ ਉੱਤੇ, ਠੀਕ ਹੈ। ਬਾਕੀ ਸਾਰਾ ਕੁਝ ਸੈੱਟ ਕਰਤਾ। ਏਸੀ ਕੈਬਨ ਆ, ਕੈਬਨ ਵੀ ਮਿੱਤਰੋ ਏਸੀ ਆ। ਦੇਖੋ ਪਾਈਪਾਂ ਪੂਪਾਂ ਬਾਈ ਕਿੰਨੀਆਂ ਲੱਗੀਆਂ ਹੋਈਆਂ। ਤਾਮਾ ਜਾਮਾ ਵੱਡਾ ਹੀ ਆ ਬਾਈ। ਸੈਟਿੰਗ ਲੀਵਰ ਲਾ ਦੇ ਬਾਈ, ਲੀਵਰ।
ਆਹ ਛੱਡਤਾ ਬਾਈ ਪਿੱਛੋਂ ਦੇਖੋ, ਠੀਕ ਆ, ਗੋਲ ਬਣਾਊ ਗੱਠ ਕਹਿੰਦੇ। ਇਹ ਸਾਰੇ ਪ੍ਰੈਸ਼ਰ ਇੱਥੇ ਹੀ ਲੱਗੇ ਹੋਇਆ ਬਾਈ ਜੀ, ਆ ਸਾਰੇ ਉਰੀ ਲੱਗੇ ਹੋਏ ਆ। ਕਰੋ ਬਾਈ ਚੈੱਕ, ਸਾਰਾ ਇਲੈਕਟ੍ਰੋਨਿਕ ਹੀ ਆ।
ਹਾਂ ਨਹੀਂ, ਅਰਦਾਸ ਕਰਾਓ ਜੀ ਪਹਿਲਾਂ।
ਬਾਕੀ ਬਾਈ ਅਰਦਾਸ ਅਰਦੂਸ। ਪਹਿਲੀ ਵਾਰੀ ਚਲਾ ਰਹੇ ਹੋ?
ਚੌਰਸ ਬਣਾਊਗਾ ਬਾਈ।
ਚੌਰਸ, ਚੌਰਸ ਬਣਾਊਗਾ, ਪਹਿਲੀ ਵਾਰੀ ਚਲਾ ਰਹੇ ਆ। ਤੇ ਬਾਕੀ ਦੇਖੀ ਚੱਲਿਓ ਬਾਈ ਕੀ ਬਣਦਾ। ਇਹ ਬਾਈ ਫੋਰਨ ਤੋਂ ਆਏ ਹੋਏ ਨੇ?
ਹਾਂ।
ਹਾਂ ਬਾਈ। ਕਰੋ ਬਾਈ ਚੈੱਕ, ਬਾਈ ਫੋਰਨ ਤੋਂ ਆਏ ਹੋਏ ਨੇ ਤੇ ਸਟਾਰਟ ਕਰਨਗੇ ਹੁਣ। ਠੀਕ ਹੈ, 4x4 ਆ ਬਾਈ ਇਹ। ਠੀਕ ਆ, ਅੰਦਰੋਂ ਬਾਈ ਜਿਹੜਾ ਸਾਰਾ ਹੈਗਾ ਇਹਦਾ ਕੰਪਿਊਟਰ ਸਿਸਟਮ ਹੀ ਹੈ,
ਚੀਜ਼ਾਂ ਸਮਝ ਆ ਰਹੀਆਂ।
ਦੇਖੋ। ਠੀਕ ਆ, ਆਹ ਇਹਦਾ ਬਾਈ ਸਾਹ ਵਾਲਾ ਵੀ ਅੱਡ ਲੱਗਿਆ ਹੋਇਆ, ਜਿਹੜਾ ਆਹ ਚੀਜ਼ ਆ ਨਾ, ਮਤਲਬ ਇਹ ਸਾਹ ਵਾਲਾ ਵੀ ਅੱਡ ਲੱਗਿਆ ਹੋਇਆ ਮਸ਼ੀਨ ਦਾ, ਕੱਲੀ ਮਸ਼ੀਨ ਦਾ। ਇਹ ਨਹੀਂ ਹੈਗਾ ਵੀ ਉਹਦਾ ਟਰੈਕਟਰ ਦਾ ਅੱਡ ਆ, ਇਹਦਾ ਅੱਡ। ਤੇ ਹੈ ਬਈ ਸਿਸਟਮ ਤਕੜਾ ਹੀ ਆ ਇਹ। ਤੇ ਇਹ ਬਈ ਚੌਰਸ ਬਣਾਉਂਦਾ, ਗੋਲ ਨਹੀਂ ਬਣਾਉਂਦਾ। ਦੇਖੋ ਵਿੱਚੋਂ ਕਿਵੇਂ ਮਸ਼ੀਨਾਂ ਲੱਗੀਆਂ ਹੋਈਆਂ, ਠੀਕ ਆ, ਸਾਰਾ ਪ੍ਰੈਸ਼ਰ ਤੇ ਆ ਬਈ। ਜਿਹੜੇ ਲੀਵਰ ਲੱਗੇ ਹੋਏ ਨੇ ਆਹ, ਠੀਕ ਆ, ਆਹ ਸੀਟ ਵਾਲੇ ਵੀ, ਜਿਹੜੀ ਪਿੱਛੇ ਗੱਠ, ਮਤਲਬ ਕਿ ਗੱਠ ਵਾਲਾ ਫਰੇਮ ਆ, ਇਹਨੂੰ ਥੱਲੇ ਕਰਨ ਵਾਸਤੇ ਵੀ ਆਹ ਹਨਾ, ਆਹ ਚੀਜ਼ਾਂ ਲੱਗੀਆਂ ਹੋਈਆਂ ਨੇ, ਲਿਫਟ ਡਾਊਨ ਤੇ ਲਿਫਟ ਅਪ। ਠੀਕ ਆ, ਕਰੋ ਬਈ ਚੈੱਕ, ਤਾਮਾ ਜਾਮਾ ਵੱਡਾ ਹੀ ਆ। ਠੀਕ ਆ, ਬਾਕੀ ਪਿੱਛੇ ਵੀ ਦੋ ਦੋ ਟਾਇਰ ਦਿੱਤੇ ਹੋਏ ਆ ਬਾਈ। ਦੇਖੋ, ਤਕਨੀਕ ਨਹੀਂ ਪਤਾ ਬਾਈ ਕਿੱਥੋਂ ਦੀ ਆ ਇਹ, ਪਰ ਹੈ ਬਹੁਤ ਵੱਡਾ ਬਾਈ ਸਿਸਟਮ। ਪਰ ਚੱਲਦਾ ਤੁਹਾਨੂੰ ਦਿਖਾਵਾਂ ਵੀ ਕਿਵੇਂ ਚੱਲਦਾ, ਉਹ ਦਿਖਾਵਾਂਗੇ ਤੁਹਾਨੂੰ, ਦੇਖੀ ਚੱਲਿਓ। ਲੈ ਵੀ ਮਿੱਤਰੋ, ਚਲਾਤਾ ਬਾਈ ਬੇਲਰ, ਠੀਕ ਆ। ਜਿਵੇਂ ਉੱਗਰ ਨਹੀਂ ਲੱਗਿਆ ਹੁੰਦਾ ਮਸ਼ੀਨ ਦੇ, ਉੱਗਰ ਲੱਗਿਆ ਹੁੰਦਾ ਉਸ ਲੋਟ। ਦੂਰ ਰਹਿ ਮਾੜਾ ਜਿਹਾ। ਠੀਕ ਆ, ਹੁਣ ਤੁਹਾਨੂੰ ਗੱਠ ਬਣਦੀ ਦਿਖਾਵਾਂਗੇ। ਜੌਨ ਡੀਅਰ ਆ ਬਾਈ 4x4 ਆ, ਇੰਪੋਰਟ ਕਰਾਈ ਆ ਬਾਈ ਫੋਰਨ ਤੋਂ, ਠੀਕ ਹੈ। ਬਾਕੀ ਪੁੱਛੀ ਜਾਂਦਾ ਵੀ ਕਿੰਨੇ ਚੱਕਰਾਂ ਤੇ ਚੱਲੂ, ਇਹ ਕੇਰਾਂ ਘੁੰਮ ਗਿਆ। ਠੀਕ ਹੈ, ਕਿੰਨੇ ਚੱਕਰ ਨੇ? ਲੈ ਵੀ ਮਿੱਤਰੋ, ਚਲਾਤਾ, ਲੈ ਕੇ ਬਾਬੇ ਦਾ ਨਾਂ, ਠੀਕ ਹੈ, ਗੱਠਾਂ ਤੇ ਚਲਾਤਾ ਬਾਈ ਇਹ, ਠੀਕ ਹੈ। ਆਜੋ ਤੁਹਾਨੂੰ ਦਿਖਾਉਣੇ ਆ ਬਾਈ, ਪਿੱਛੇ ਨਾ ਮਤਲਬ ਗੋਰਾ ਖੜਾ ਗਾ, ਜਿਹਨੇ ਮਤਲਬ ਕਿ ਤਕਨੀਕ ਆਈ ਆ ਇਹ। ਇੱਥੋਂ ਬਾਈ ਚੱਕਦਾ, ਦੇਖੋ ਇਹ ਪਰਾਲੀ ਚੱਕਦੀ ਆ, ਠੀਕ ਆ। ਜੌਨ ਡੀਅਰ 4x4 ਆ। ਦੇਖਾਂਗੇ ਬਾਈ ਗੱਠ ਕਿੱਡੀ ਕੁ ਬਣਾਊ। ਦੇਖੋ, ਤਾਮਾ ਜਾਮਾ ਤਾਂ ਕਹਿੰਦੇ ਵੱਡਾ ਹੀ ਆ ਬਾਈ, ਠੀਕ ਆ। ਦੇਖੋ ਚੱਲਦਾ, ਸਾਰਾ ਮਸ਼ੀਨੀ ਚੱਲਿਆ ਹੋਇਆ ਬਾਈ, ਸਾਰਾ ਆਟੋਮੈਟਿਕ ਚੱਲਦੀ ਆ ਮਸ਼ੀਨ ਉੱਥੋਂ ਕੰਪਿਊਟਰ ਤੋਂ। ਦੇਖੋ ਵਿੱਚੋਂ, ਦੇਖੋ ਕਿਹੜੇ ਲੋਟ ਬਾਈ, ਠੀਕ ਆ, ਕਰੋ ਚੈੱਕ।
ਲੈ ਵੀ ਮਿੱਤਰੋ, ਥੋੜੀ ਜਿਹੀ ਬ੍ਰੇਕ ਡਾਊਨ ਆ ਗਈ ਸੀ, ਠੀਕ ਹੈ, ਹੁਣ ਦੁਬਾਰੇ ਫੇਰ ਚਲਾਤਾ। ਗੱਠ ਬਣ ਕੇ ਤਿਆਰ ਹੋ ਗਈ ਬਈ, ਤੁਹਾਨੂੰ ਗੱਠ ਨਿਕਲਦੀ ਵੀ ਦਿਖਾਵਾਂਗੇ ਬਾਹਰ। ਤੇ ਚੱਲਦਾ ਬਹੁਤ ਸੋਹਣਾ ਬਈ ਆ, ਇਹਦੇ ਵਿੱਚੋਂ ਗੱਠ ਨਿਕਲੂਗੀ, ਠੀਕ ਹੈ। ਲੈ ਵੀ ਮਿੱਤਰੋ, ਆਹਾ ਚੀਜ਼ ਬਾਈ ਹੁਣ ਵੱਡੀ ਆ ਗਈ ਕਹਿੰਦੇ ਬਾਈ, ਠੀਕ ਹੈ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਗੱਠ ਬਣਦੀ ਦਿਖਾਉਣੇ ਆ ਬਾਈ। 4x4 ਆ, 5130M John Deere. ਦੇਖੋ ਬਾਈ, ਕਰੋ ਚੈੱਕ, ਐਡੀ ਤਕਨੀਕ ਆ ਗਈ, ਇਹਦੇ ਵਿੱਚ ਦੀ ਗੱਠ ਬਣੂਗੀ ਹੁਣ ਇਹ, ਠੀਕ ਹੈ। ਆਪਾਂ ਕਹਿੰਦੇ ਨਾ ਬਾਈ ਪਰਾਲੀ ਤੇ ਮਚਾਉਣ ਤੋਂ ਰੋਕ ਲਓ ਬਈ, ਐਡੇ ਐਡੀਆਂ ਲਿਆਉਣੀਆਂ ਪੈਣਗੀਆਂ। ਆਹ ਦੇਖੋ, ਠੀਕ ਹੈ, ਇਹਦੇ ਵਿੱਚ ਦੀ ਗੱਠ ਆਊਗੀ ਬਾਹਰ, ਉਹ ਬਣੀ ਜਾਂਦੀ ਦੇਖੋ, ਠੀਕ ਹੈ। ਬਾਕੀ ਤੁਹਾਨੂੰ ਦਿਖਾਉਣੇ ਆ ਚੱਲਦਾ, ਸਪੀਡ ਬਹੁਤ ਆ ਬਾਈ, ਠੀਕ ਹੈ, ਘੈਂਟ ਚੱਲਦਾ, ਘੈਂਟ, ਪੂਰਾ ਘੈਂਟ ਜਮਾ, ਠੀਕ ਹੈ। ਇੱਥੋਂ ਗੱਠ ਨਿਕਲੂਗੀ ਹੁਣ। ਜੌਨ ਕੋਈ ਦਿੱਕਤ ਆ ਗਈ, ਦਿੱਕਤ ਆ ਗਈ, ਦਿੱਕਤ ਆ ਗਈ, ਪਤਾ ਨਹੀਂ ਰੁੱਗ ਜ਼ਿਆਦੇ ਲਾਤਾ, ਸਪੀਡ ਜ਼ਿਆਦੇ ਕਰਤੀ, ਸਪੀਡ ਵੱਧ ਕਰਤੀ। ਗੱਠ ਹੀ ਬਹੁਤ ਵੱਡੀ ਬਣਾਉਂਦਾ ਬਾਈ ਇਹ ਤਾਂ। ਦੇਖੋ, ਇੱਥੋਂ ਨਿਕਲੂ ਬਾਈ ਇਹ, ਤਾਕੜਾ ਹੀ ਆ ਤਾਮਾ ਜਾਮਾ। ਥੋੜੀ ਸਪੀਡ ਜ਼ਿਆਦੇ ਕਰਤੀ ਨਾ, ਸਪੀਡ ਜ਼ਿਆਦੇ ਕਰਤੀ। ਦੁਬਾਰੇ ਫੇਰ ਚਲਾਉਣਗੇ, ਤੁਹਾਨੂੰ ਗੱਠ ਦਿਖਾਵਾਂਗੇ ਨਿਕਲਦੀ, ਦੇਖੋ ਕਿੱਡੀ ਹੋਊਗੀ। ਬਾਕੀ ਜੌਨ ਡੀਅਰ ਆ ਬਾਈ, 4x4 ਆ, ਖੱਟੇ ਰਿੰਬਾਂ 'ਚ ਅਮਰੀਕਨ ਮਸ਼ੀਨ। ਦੇਖੋ ਚੱਲਦੀ। ਉਹਦੇ ਕਹਿਣਾ ਉਹ ਚੋਕ ਹੋ ਗਿਆ ਸੀਗਾ, ਹੁਣ ਲਾਂਗਾ ਟਪਾਈ ਜਾਂਦਾ। ਦੇਖੋ, ਐਡੀ ਗੱਠ ਬਣਾਉਂਦਾ ਬਾਈ ਇਹ, ਕਰੋ ਚੈੱਕ। ਆ ਦੇਖੋ ਮਿੱਤਰੋ ਬਾਈ, ਆਹ ਇੰਜਣ ਤਾਂ ਟਰੈਕਟਰ ਦਾ ਅੱਡ ਹੈਗਾ ਹੀ ਹੈਗਾ। ਜਿਹੜੀ ਮਸ਼ੀਨ ਆ ਨਾ ਬਾਈ, ਜਦੋਂ ਇਹ ਕ੍ਰਾਸ ਦਾ ਗੇੜਾ ਪਾ ਜਾਂਦੀ ਆ, ਉਹਦਾ ਬਾਈ ਅੱਡ ਆ ਹਨਾ ਇੰਜਣ, ਇੱਥੋਂ ਜਿਹੜਾ ਕ੍ਰਾਸ ਸਿਸਟਮ ਹੁੰਦਾ, ਠੀਕ ਆ। ਬਾਕੀ ਆ ਮੀਟਰ ਮੂਟਰ ਲੱਗੇ ਹੋਏ ਨੇ, ਚੈੱਕ ਕਰੋ ਬਾਈ ਹਨਾ, ਸਾਰੀ ਤਕਨੀਕ ਆ। ਹੁਣ ਥੋੜੀ ਜਿਹੀ ਬ੍ਰੇਕ ਡਾਊਨ ਆ ਗਈ ਸੀ, ਮਤਲਬ ਕਿ ਰਿਵਰਸ ਮਾਰਦਾ ਨਹੀਂ ਟਰੈਕਟਰ, ਠੀਕ ਆ। ਸਾਰਾ ਸਿਸਟਮ ਲੱਗਿਆ ਹੋਇਆ ਆ ਬਾਈ। ਇੱਥੇ ਧਾਗਿਆਂ ਵਾਲੇ ਲੱਗੇ ਹੋਏ ਨੇ, ਜਿਹੜੀਆਂ ਆਹ ਚੀਜ਼ਾਂ ਨਾ, ਜਦੋਂ ਗੱਠ ਬਣ ਜਾਂਦੀ ਆ, ਇੱਥੋਂ ਚਾਰਾਂ ਚੋਂ ਧਾਗੇ ਜਾਂਦੇ ਨੇ, ਠੀਕ ਆ। ਚੈੱਕ ਕਰੋ, ਹੈ ਸਾਰਾ ਇਲੈਕਟ੍ਰੋਨਿਕ ਬਾਈ ਇਹ। ਟਾਇਰ ਵੱਡੇ ਨੇ, ਠੀਕ ਆ। ਤੇ ਕਰੋ ਚੈੱਕ ਬਾਈ, ਜਿਹੜਾ ਉਹ ਵੀ ਆ ਸਿਸਟਮ ਸਾਹ ਵਾਲਾ ਵੀ ਅੱਡ ਲੱਗਿਆ ਹੋਇਆ, ਠੀਕ ਆ। ਆਹ ਤੈਨੂੰ ਤੁਹਾਨੂੰ ਪਤਾ ਹੀ ਆ ਵੀ ਅੱਗ ਉੱਗ ਲੱਗ ਜਾਂਦੀ ਕਈ ਵਾਰੀ, ਬਾਬਾ ਨਾ ਕਰੇ। ਸਾਰਾ ਬਈ ਇਲੈਕਟ੍ਰੋਨਿਕ ਆ, ਕਰੋ ਚੈੱਕ ਇੱਥੋਂ ਸਾਰਾ, ਠੀਕ ਆ। ਬਾਕੀ ਪਿੱਛੇ ਦੀ ਗੱਠ ਬਣਾਉਂਦੀ ਆ ਇਹ, ਠੀਕ ਆ। ਦੇਖੋ ਕਿਹੜੇ ਲੋਟ ਧਾਗਾ ਸਿਸਟਮ ਦੇਖੋ ਕਿੰਨਾ ਘੈਂਟ ਲੱਗਿਆ ਹੋਇਆ, ਇੱਥੇ ਸਾਰੀਆਂ ਟਿਕ ਜਾਂਦੀਆਂ ਨੇ। ਬਾਕੀ ਜੌਨ ਡੀਅਰ ਤੇ ਆ ਬਈ ਇਹ। ਆ ਸਾਰੇ ਲੀਵਰ ਲੂਵਰ ਲੱਗੇ ਹੋਏ ਨੇ, ਗੱਠ ਬਣੀ ਪਈ ਆ ਬਈ। ਆ ਦੇਖੋ, ਇਹ ਬਸ ਬਾਹਰ ਹੋਣ ਵਾਲੀ ਰਹਿ ਗਈ, ਠੀਕ ਹੈ। ਬਾਕੀ ਸਾਰਾ ਚੱਲਣਾ ਚੱਲ ਆ ਕੇ ਦਿਖਾਵਾਂਗੇ ਤੁਹਾਨੂੰ, ਠੀਕ ਹੈ। ਕਰੋ ਚੈੱਕ ਬਈ, ਹੈ ਸਾਰੀ ਇਲੈਕਟ੍ਰੋਨਿਕ ਹੀ ਆ।
ਗੇੜਾ ਵੀ ਨਹੀਂ ਪੈਂਦਾ ਬਾਈ, ਇੰਨਾ ਮਤਲਬ ਕਿ ਲੰਗ ਅੜ ਗਿਆ। ਠੀਕ ਹੈ, ਬਾਕੀ ਬਈ ਵੱਡਾ ਟਰੈਕਟਰ ਆ, ਵੱਡੇ ਪੰਪ ਲੱਗੇ ਹੋਏ, ਸਾਰਾ ਪ੍ਰੈਸ਼ਰ ਤੇ ਆ ਬਾਈ ਇਹ। ਦੇਖੋ, ਘੈਂਟ ਚੀਜ਼ ਆ ਪੂਰੀ, ਤਕੜਾ ਤਾਮਾ ਜਾਮਾ ਬਾਈ, ਜੌਂਡੀਅਰ ਆ। ਠੀਕ ਹੈ, ਜੌਂਡੀਅਰ ਹੈਗਾ ਇਹ। ਕਿੰਨਾ ਕਾ ਜੌਂਡੀਅਰ? 51 51 30, 51 30 ਆ ਬਾਈ। ਝੋਟਾ ਦੇਖੋ, ਐਡੇ ਐਡੇ ਟਾਇਰ ਨੇ। ਬ੍ਰੇਕ ਡਾਊਨ ਆ ਗਈ, ਤੁਹਾਨੂੰ ਅੰਗਰੇਜ਼ ਦਿਖਾਉਣੇ ਆ ਜਾਓ ਬਾਈ। ਗੋਰਿਆਂ ਨੇ ਇੰਪੋਰਟ ਕਰਾਈ ਆ ਉਧਰੋਂ ਇਹ ਚੀਜ਼, ਠੀਕ ਹੈ। ਬਾਕੀ ਬਾਈ ਦੇਖੀ ਜਾਂਦੇ ਨੇ। ਬ੍ਰੇਕ ਡਾਊਨ ਆ ਰਹੀ ਆ ਬਾਈ ਥੋੜੀ ਜਿਹੀ। ਅੱਜ ਤੁਹਾਨੂੰ ਇੱਧਰਲੇ ਪਾਸੋਂ ਦਿਖਾਉਣਾ। ਚੀਜ਼ ਤਕੜੀ ਆ ਬਾਈ, ਜਦੋਂ ਚੱਲ ਪਈ ਕਹਿੰਦੇ ਕਿੱਲੇ ਚੋਂ ਬਾਈ ਸਾਰੀਆਂ ਇਹ ਨਾ ਮੈਨੂੰ ਲੱਗਦਾ ਚਾਰ ਪੰਜ ਇਕੱਠੇ ਹੀ ਬਣਾ ਦਿੰਦੀ ਆ ਇਹ, ਐਡੀ ਵੱਡੀ ਆ ਬਾਈ ਇਹ। ਦੇਖੋ, ਸਾਰਾ ਹੈ ਇਲੈਕਟ੍ਰੋਨਿਕ ਆ। ਬਾਈ ਥੱਲੇ ਕੰਮ ਕਰੀ ਜਾਂਦੇ ਆ। ਚੋਕ ਹੋ ਗਈ ਇਹ, ਰਿਵਰਸ ਵੱਜਦਾ ਨਹੀਂ। ਠੀਕ ਹੈ, ਦੇਖੋ ਘੁੰਮਦਾ ਵੀ ਨਹੀਂ ਹੈਗਾ। ਜੌਂਡੀਅਰ 4x4 AC cabin, ਤਕੜਾ ਤਾਮਾ ਜਾਮਾ ਬਾਈ, ਝੋਟਾ ਹੀ ਆ ਇਹਨੂੰ ਲਿਜਾਣ ਵਾਲਾ ਬਾਈ ਜੱਗੇ ਬੌਸ ਕੋਲੇ ਹੈਂ। ਜ਼ੋਰ ਲਾਈ ਜਾਂਦੇ ਮੁੰਡੇ, ਜਦੋਂ ਕਲੀਅਰ ਹੋ ਗਈ ਫਿਰ ਤੁਹਾਨੂੰ ਗੱਠ ਵੀ ਦਿਖਾਵਾਂਗੇ। ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਚੀਜ਼। ਚੀਜ਼ ਘੈਂਟ ਆ ਬਾਈ ਪੂਰੀ। ਲੈ ਵੀ ਮਿੱਤਰੋ, ਹੁਣ ਤੁਹਾਨੂੰ ਗੱਠ ਡਿੱਗਦੀ ਦਿਖਾਵਾਂਗੇ ਬਾਈ। ਦੇਖੋ ਕਿੰਨੀ ਘੈਂਟ ਪੈਕ ਕੀਤੀ, ਚੀਜ਼ ਘੈਂਟ ਆ ਪੂਰੀ ਤੇ ਜੌਂਡੀਅਰ ਤੇ ਚੱਲਦੀ ਆ। ਕਰੋ ਚੈੱਕ ਬਾਈ, ਗੱਠ ਇਹਦਾ ਮੈਨੂੰ ਲੱਗਦਾ ਕਿੱਲੇ ਚੋਂ ਬਾਈ ਦੋ ਤਿੰਨ ਹੀ ਬਣਾਇਆ ਕਰੂ। ਦੇਖੋ, ਸਿਰੇ ਹੀ ਆ ਤਾਮਾ ਜਾਮਾ ਬਾਈ, ਹੈ ਵੀ ਜੌਂਡੀਅਰ ਤੇ। ਆ ਕੱਢਤੀ ਬਾਈ ਕਿੱਡੀ ਵੱਡੀ। ਐਂਡ ਤੱਕ ਦੇਖੋ ਬਾਈ, ਡਿੱਗਦੀ ਦੇਖੋ ਕਿੱਡੀ ਬਣ ਜੂ ਇਹ। ਦੇਖੋ, ਐ ਚੱਲਦੀ ਆ। ਦੇਖੋ ਕਿੱਡੀ ਕੱਢਤੀ ਗੱਠ। ਆਪਣੇ ਤਾਂ ਬਈ ਟਿਕਟਾਂ ਹੀ ਕੱਢ ਕੇ ਕਹਿਣਗੇ ਅਸੀਂ ਮਸ਼ੀਨ ਲਿਆਂਦੀ। ਠੀਕ ਆ, ਆ ਰਹੀ ਬਈ ਗੱਠ ਤਾਂ ਅਸਲੀ। ਦੇਖੋ, ਐਡੀ ਵੱਡੀ ਗੱਠ ਆਊ ਇੱਥੇ ਡਿੱਗੂ, ਹੁਣ ਦੇਖੀ ਚੱਲਿਓ। ਜੌਂਡੀਅਰ ਆ, ਚੱਕੋ। ਇਹ ਦੇਖੋ ਬਾਈ, ਓਕੇ ਆ, ਕਰੋ ਚੈੱਕ। ਆਹ ਬਣਾਤੀ ਬਾਈ ਐਡੀ। ਬਾਕੀ ਉੱਤੇ ਚੜ੍ਹ ਕੇ ਬਾਈ ਉਹਦੀ ਦੇਖ ਲੈਂਦੇ ਆ। ਇਹ ਅੱਜ ਮਤਲਬ ਕਿ ਇਹ ਪਹਿਲੀ ਵਾਰੀ ਚਲਾਈ ਆ। ਆਹ ਤਾਂ ਡਿੱਗ ਪਈ, ਡਿੱਗ ਪਈ ਇਹ, ਹਨਾ? ਇਹ ਤਾਂ ਡਿੱਗ ਪਈ। ਦੇਖੋ ਬਾਈ, ਉਹਦੀ ਚੜ੍ਹ ਜਾਂਦੇ ਆ ਤਾਂ ਤਾਮਾ ਜਾਮਾ।
ਬਾਕੀ ਤੁਹਾਨੂੰ ਡਿੱਗਦੀ ਦਿਖਾ ਦਾਂਗੇ ਬਾਈ, ਬਣਾ ਦਿੱਤੀ ਇਹਨੇ। ਲੈ ਵੀ ਮਿੱਤਰੋ, ਆਹ ਬਣਾਤੀ ਬਾਈ ਗੱਠ, ਠੀਕ ਆ। ਇੱਥੋਂ ਬਾਈ ਸਪੇਸ ਦਿੱਤੀ ਪਈ ਆ, ਤੁਹਾਨੂੰ ਦਿਖਾਤਾ ਸਾਰਾ ਵਲੌਗ ਵੀ ਆਹ ਸਪੇਸ ਦਿੱਤੀ ਪਈ ਆ, ਇਹ ਪਿੱਛੇ ਵਗ ਜੂ, ਠੀਕ ਆ। ਇੰਨਾ ਤਕੜਾ ਕੰਮ ਆ, ਥੋੜੀ ਮੋਟੀ ਬ੍ਰੇਕ ਡਾਊਨ ਆਉਂਦੀ ਕਿਉਂਕਿ ਨਵੀਂ ਆ ਬਾਈ ਇਹ। ਬਾਕੀ ਗੋਰਾ ਭਾਈ ਉੱਪਰ ਨੇ, ਠੀਕ ਆ। ਤੇ ਚੱਕੋ ਬਾਈ, ਇਹਦਾ ਫਾਈਨਲ ਹੋ ਗਿਆ, ਠੀਕ ਆ। ਤੁਹਾਨੂੰ ਬਣਾਤੀ, ਦਿਖਾਤੀ, ਜੌਨ ਡੀਅਰ ਤੇ ਲੱਗੀ ਹੋਈ ਆ, ਦੇਖੋ। ਬਾਕੀ ਦੱਸਿਓ ਕਮੈਂਟ ਕਰਕੇ ਕਿਵੇਂ ਲੱਗਿਆ।